Preview, preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਬਣਨ ਤੇ ਗੁਰਦਾਸਪੁਰ ਪਹੁੰਚਣ ਤੇ ਸਰਦਾਰ ਸੁੱਚਾ ਸਿੰਘ ਲੰਗਾਹ ਦਾ ਵਰਕਰਾਂ ਨੇ ਕੀਤਾ ਭਰਵਾਂ ਸਵਾਗਤ। ਦੂਸਰੇ ਪਾਸੇ ਵਰਕਰਾਂ ਵਿੱਚ ਵੀ ਵੇਖਣ ਨੂੰ ਮਿਲਿਆ ਭਾਰੀ ਉਤਸ਼ਾਹ।
ਫਿਰ ਆਪ ਨੇ ਸਿੱਖਾਂ ਨੂੰ ਸਮਝਾਇਆ ਕਿ ਇਸ ਨੇ ਜੋ ਪਿਛਲੇ ਜਨਮ ਦੇ ਵਿੱਚ ਇਹ ਜੋ ਮਿੱਤਰ ਇਹ ਵਿਜੇ ਸੀ, ਇਸ ਨੇ ਆਣੀ ਦਾ ਸੁਖੀ ਕਰਕੇ ਲੈ ਲਈ ਤੇ ਫਿਰ ਉਹ ਕਰਕੇ ਵਾਪਸ ਨਹੀਂ ਕੀਤਾ। ਇਹ ਕਿਸ ਤਰ੍ਹਾਂ?
ਯਾਰ ਜਾਂ ਪ੍ਰੈਸ ਵਾਲਿਆਂ ਨੂੰ ਵਿਹਲਿਆਂ ਕਰ ਲਈਏ ਤੇ ਆਪਾਂ ਗੱਲਾਂ ਕਰ ਲਾਂਗੇ ਬਾਕੀ।
ਜੀ ਅੱਜ ਤੁਸੀਂ ਡੇਰਾ ਬਾਬਾ ਨਾਨਕ
ਹੁਣ ਕਰ, ਹੁਣ ਦੱਸ।
ਜੀ ਤੁਸੀਂ ਅੱਜ ਪ੍ਰਧਾਨ ਬਣ ਕੇ, ਜ਼ਿਲ੍ਹਾ ਪ੍ਰਧਾਨ ਬਣ ਕੇ ਡੇਰਾ ਬਾਬਾ ਨਾਨਕ ਪਹੁੰਚੇ ਹੋ, ਰੋਡ ਸ਼ੋਅ ਦਾ ਅੱਜ ਉਸ ਬਾਰੇ।
ਮੈਂ ਰੋਡ ਸ਼ੋਅ ਨਹੀਂ ਕੀਤਾ, ਬਲਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਓਟ ਆਸਰਾ ਲੈਣ ਵਾਸਤੇ ਆਇਆ ਵਾਂ। ਮੇਰੇ ਨਾਲ ਜਦੋਂ ਮੈਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਇੰਟਰ ਹੋਇਆ ਵਾਂ, ਹਜ਼ਾਰਾਂ ਵਰਕਰ ਅਕਾਲੀ ਦਲ ਦੇ ਜਿਹੜੇ ਸੀਗੇ ਉਹ ਬੜੇ ਜੋਸ਼ੋ ਖਰੋਸ਼ ਦੇ ਨਾਲ ਸੜਕਾਂ ਤੇ ਆਏ ਨੇ ਤੇ ਮੈਨੂੰ ਮੁਬਾਰਕਬਾਦ ਦਿੱਤੀ ਹੈ। ਔਰ ਮੇਰੇ ਨਾਲ ਉਹ ਮੁਕੇਰੀਆਂ ਤੋਂ ਲੈ ਕੇ ਡੇਰੇ ਬਾਬੇ ਨਾਨਕ ਤੱਕ ਉਹ ਗੱਡੀਆਂ ਦੇ ਰੂਪ ਵਿੱਚ, ਕਾਫਲੇ ਦੇ ਰੂਪ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਲੈਣ ਵਾਸਤੇ ਆਏ ਨੇ, ਅਰਦਾਸ ਵਿੱਚ ਸ਼ਾਮਲ ਹੋਏ ਆ। ਮੈਂ ਉਹਨਾਂ ਸਾਰੇ ਵਰਕਰਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਨਾ ਵਾਂ ਜਿਨ੍ਹਾਂ ਦੇ ਮੈਨੂੰ ਦਰਸ਼ਨ ਹੋਏ ਨੇ ਤੇ ਮੈਨੂੰ ਬੜਾ ਵੱਡਾ ਹੌਸਲਾ ਮਿਲਿਆ ਵਾ ਤੇ ਮੇਰੇ ਨਾਲ ਗੁਰੂ ਮਹਾਰਾਜ ਦੇ ਆਸ਼ੀਰਵਾਦ ਲੈਣ ਵਾਸਤੇ ਇੱਥੇ ਪਹੁੰਚੇ।
ਆਈ ਦੀ ਚੋਣ ਨੂੰ ਲੈ ਕੇ ਕਿੱਦਾਂ ਤਿਆਰ ਕਰ
ਸਤਾਈ ਦੀ ਚੋਣ ਤੇ ਹੁਣ ਤੁਹਾਨੂੰ ਰੰਗ ਹੀ ਦੱਸਣਗੇ ਵੀ ਕਿੱਦਾਂ ਰੰਗ ਬਦਲਦੇ ਆ। ਜਿਵੇਂ ਮੀਂਹ ਪੈਂਦਾ ਵਾ ਤੇ ਹਰਿਆਲੀ ਪੈਦਾ ਹੋ ਜਾਂਦੀ ਹੈ ਨਾ, ਹੁਣ ਹਰ ਵਰਕਰ ਮੁੱਛ ਨੂੰ ਵੱਟ ਦੇਵੇਗਾ ਸਾਲ। ਆ ਛੇ ਕੁ ਮਹੀਨੇ ਸਰਕਾਰ ਦੇ ਆਖੇ ਲੱਗਣੇ ਨੇ ਹੋਰ ਅਫਸਰ, ਤੇ ਮੁੜ ਕੇ ਇਹਨਾਂ ਅਫਸਰਾਂ ਨੇ ਸਾਡੇ ਮਗਰ ਮਗਰ ਗੇੜੇ ਲਾਉਣੇ ਨੇ। ਔਰ ਜਿਹੜੇ ਅਫਸਰ ਜਿਹੜੇ ਨੇ ਜਾਇਤੀਆਂ ਕਰਦੇ ਨੇ ਅੱਜ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਤੇ ਚੇਤਾਵਨੀ ਵੀ ਦੇਣੀ ਚਾਹੁੰਦਾ, ਸਾਲ ਬਾਅਦ ਸਾਡੀ ਲੋੜ ਪੈਣੀ ਹੈ ਤੁਹਾਨੂੰ। ਕਿਹੜੇ ਮੂੰਹ ਨਾਲ ਸਾਡੇ ਕੋਲ ਆਓਗੇ? ਕਿਹੜੇ ਮੂੰਹ ਨਾਲ ਕਹੋਗੇ ਸਾਨੂੰ ਲਾ ਦਿਓ? ਇਸ ਕਰਕੇ ਸਰਕਾਰ ਦਾ ਇੱਕੀ ਵਿਸ਼ਵਾਸ ਸਮਝ ਲੈਣ, ਸਾਨੂੰ ਵੀਹ ਤੇ ਵੀ ਰੱਖਣ, ਤੇ ਜੇ ਕਦੇ ਸਾਨੂੰ ਨਜ਼ਰਅੰਦਾਜ਼ ਕੀਤਾ, ਉਸੇ ਢੰਗ ਦੇ ਨਾਲ ਇਹਨਾਂ ਲੋਕਾਂ ਨੂੰ ਨਜ਼ਰਅੰਦਾਜ਼ ਕਰ ਦੇਣਾ।
ਜਿਹੜੇ ਕੋਈ
ਪੂਰਾ ਮਨਾਇਆ ਜਾਊ, ਉਹਨਾਂ ਦਾ ਹੱਕ ਬਣਦਾ ਵਾ, ਸਾਡਾ ਫਰਜ਼ ਬਣਦਾ। ਉਹਨਾਂ ਦਾ ਰੁੱਸਣ ਦਾ ਹੱਕ ਬਣਦਾ ਵਾ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਮਨਾਉਣ ਦਾ। ਅਸੀਂ ਆਪਣਾ ਟੱਬਰ ਕਿਉਂ ਨਾ ਮਨਾਵਾਂਗੇ? ਅਸੀਂ ਉਹਨਾਂ ਨੂੰ ਨਾਲ ਲਾ ਕੇ ਇਕੱਠੇ ਹੋ ਕੇ ਲੜਾਈ ਲੜਾਂਗੇ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ। ਮੈਂ ਠੋਕ ਕੇ ਕੀਤੀ, ਮੈਂ ਕੋਈ ਹਨੇਰੇ 'ਚ ਕੀਤੀ ਗਿਆ, ਲੁੱਕ ਕੇ ਕੀਤੀ ਗਈ? ਮੈਂ ਤਾਂ ਸੁੱਖੀ ਨੂੰ ਠੋਕਿਆ ਸੀਗਾ ਤੇ ਗਾਂਹ ਉਹਨੂੰ ਠੋਕਣਾ ਮੈਂ। ਜਿਹੜੀ ਉਹਦੀ ਕਰਤੂਤ ਆ, ਉਹਨੇ ਆਪਣੀ ਕਰਤੂਤ ਦਾ ਖੱਟਿਆ ਖਾਣਾ ਨਾ। ਅਕਾਲੀ ਵਰਕਰਾਂ ਨੂੰ ਮੈਂ ਅਪੀਲ ਕਰਨਾ ਵਾ ਕਿ ਪ੍ਰਾਇਆਰਟੀ ਅਕਾਲੀ ਦਲ ਨੂੰ ਦੇਣ, ਕੰਮਾਂ ਕਾਜਾਂ ਆਪਣੇ ਨੂੰ ਦੋ ਨੰਬਰ ਤੇ ਰੱਖਣ। ਬਹੁਤਾ ਉਹਨਾਂ ਨੂੰ ਤੰਗ ਨਹੀਂ ਕਰਾਂਗੇ। ਸਾਲ ਵਿੱਚ ਪੰਜ ਸੱਤ ਦਸ ਕਾਨਫਰੰਸਾਂ ਤੇ ਪੰਜ ਸੱਤ ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਯਾਦ ਕਰਾਂਗੇ। ਤੇ ਜਦੋਂ ਕਦੇ ਕੋਈ ਅਫਸਰ ਜਾਇਤੀ ਕਰਦਾ ਵਾ, ਤੇ ਮੈਂ ਹੁਣ ਆ ਗਿਆ ਵਾ ਉੱਥੇ, ਜੇ ਮੋਰਚਾ ਵੀ ਲਾਉਣਾ ਪਿਆ ਤੇ ਲਾਵਾਂਗੇ।